ਜਿੰਨਾ ਚਿਰ ਤਾਂ ਮੈਂ ਕਲਾਕਾਰ ਸੀ, ਓਨਾ ਚਿਰ ਇਹੀ PTC, ਇਹੀ ਆਹ ਸਾਰੇ ਬਾਦਲ ਹੋਰੀ, ਕੈਪਟਨ ਹੋਰੀ, ਤਾੜੀਆਂ ਵਾ, ਕਮਾਲ, ਭਗਵੰਤ ਮਾਨ ਕਮਾਲ, ਬਹੁਤ ਵਧੀਆ ਕੈਸਟਾਂ, ਬਹੁਤ ਵਧੀਆ ਬੋਲਦਾ, ਬੜਾ ਵਧੀਆ ਮੁੰਡੇ ਨੂੰ ਲੋਕ ਪਿਆਰ ਕਰਦੇ ਆ ਵੀ ਉਹਨੂੰ ਬੁਲਾ ਲਓ ਆਪਣੀਆਂ ਰੈਲੀਆਂ 'ਚ, ਕਮਾਲ। ਤੇ ਜਦੋਂ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ, ਬਹੁਤ ਮਾੜਾ ਬੰਦਾ ਜੀ, ਬਹੁਤ ਕਮਾਬਤ ਆ ਯਾਰ, ਬਹੁਤ ਮਾੜਾ ਬੰਦਾ ਤਾਂ, ਇਹ ਬੰਦਾ ਠੀਕ ਨਹੀਂ ਹੈਗਾ, ਇਹਦੀਆਂ ਗੱਲਾਂ ਨਾ ਦੱਸੋ। ਕੈਪਟਨ ਅਮਰਿੰਦਰ ਉਹ ਵੀ ਨਿਕਲਿਆ ਜੋਗੀ ਪਹਾੜਾਂ ਤੋਂ ਉਤਰਿਆ ਹੁਣ, ਉਹ ਕਹਿੰਦਾ ਐਤਕੀ bjp ਵਾਲੇ ਪਾਸੇ ਆ ਜਾਓ। ਯਾਰ ਅਸੀਂ ਭੇਡਾਂ ਯਾਰ, ਜੇ ਕਿੱਧਰ ਕਦੇ ਇੱਧਰ ਹੱਕ ਲੂੰਗੇ, ਕਦੇ ਇੱਧਰ ਹੱਕ ਲੂੰਗੇ, ਤੁਹਾਡੇ ਮੁਤਾਬਕ ਹੀ ਚੱਲੀ ਜਾਈਏ। ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ। ਆ ਕੈਪਟਨ ਅਮਰਿੰਦਰ ਕੀ ਸੁਣ ਲਓ ਇਹਨਾਂ ਦੀ ਹਿਸਟਰੀ। ਜਦੋਂ ਮੁਗਲਾਂ ਦਾ ਰਾਜ ਸੀ ਇਹ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਇੱਥੇ ਤਾਂ ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਹੈ। ਇਹ ਲੋਕਾਂ ਨਾਲ ਕਦੇ ਨਹੀਂ ਹੋਏ, ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ। ਉਹ ਆ ਗਏ ਹੁਣ, ਉਹ ਕਹਿੰਦਾ ਜਦੋਂ ਮੈਂ ਹੱਸਣਾ ਹੁੰਦਾ ਭਗਵੰਤ ਮਾਨ ਤੇ ਕਹਿੰਦਾ ਬਿਆਨ ਸੁਣ ਲੈਣਾ ਮੈਂ। ਲੈ ਦੱਸੋ, ਐਂ ਕਹਿੰਦਾ। ਮੈਂ ਕਿਹਾ ਐਂ ਢੀਂਡਸਾ ਕਹਿੰਦਾ ਹੁੰਦਾ ਸੀ, ਐਂ ਢੀਂਡਸਾ ਕਹਿੰਦਾ ਹੁੰਦਾ ਜਦੋਂ ਮੈਂ 2014 ਚ ਵੋਟਾਂ 'ਚ ਖੜਾ ਹੋਇਆ ਨਾ, ਮੈਂ ਫੋਟੋ ਖਿਚਾ ਲਈ ਇਦਾਂ ਕਰਕੇ, ਕਹਿੰਦਾ ਅੱਜ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ, ਲੈ ਕਹਿੰਦਾ ਮੈਨੂੰ ਬੜਾ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜ ਗਿਆ। ਮੈਂ ਕੋਈ ਗੱਲ ਨਹੀਂ ਜੀ, 30 ਅਪ੍ਰੈਲ ਤੱਕ ਹੀ ਹੈ, ਓਨਾ ਚਿਰ ਮੇਰੀ ਫੋਟੋ ਦੇਖ ਕੇ ਹੱਸ ਲਓ ਜਿੰਨਾ ਹੱਸਣਾ। ਜਦੋਂ ਰਿਜ਼ਲਟ ਆ ਗਿਆ ਉਹ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਢੀਂਡਸਾ ਸਾਹਿਬ ਰੋਇਆ ਕਰੋਗੇ ਸਾਰਾ ਟੱਬਰ। ਅੱਜ ਰੋਂਦੇ ਨੇ, ਤੂੰ ਵੀ ਹੱਸ ਲੈ ਭਰਾਵਾ ਹੁਣ, ਕੋਈ ਨਹੀਂ, ਤੂੰ ਵੀ ਹੱਸ ਲੈ। ਸੋ ਇਹ ਇਹਨਾਂ ਨੂੰ ਆਇਆ ਵੀ ਲੋਕਾਂ ਦੀ ਯਾਦ ਸ਼ਕਤੀ ਬਹੁਤ ਘੱਟ ਹੈ, ਭੁੱਲ ਗਏ ਹੋਣੇ ਲੋਕ, ਭੁੱਲ ਗਏ ਹੋਣੇ ਵੀ ਪਟਿਆਲੇ ਤੋਂ ਕੈਪਟਨ ਅਮਰਿੰਦਰ ਸਿੰਘ ਹਰਾਇਆ ਸੀ, ਭੁੱਲ ਗਏ ਹੋਣੇ ਵੀ ਲੰਬੀ ਤੋਂ ਗੁਰਮੀਤ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹਰਾਇਆ ਸੀ, ਭੁੱਲ ਗਏ ਹੋਣੇ ਗੋਲਡੀ ਕੰਬੋਜ ਨੇ ਜਲਾਲਾਬਾਦ ਤੋਂ Sukhbir ਬਾਦਲ ਹਰਾਇਆ ਸੀ, ਭੁੱਲ ਗਏ ਹੋਣੇ ਜਗਰੂਪ ਗਿੱਲ ਨੇ ਮਨਪ੍ਰੀਤ ਬਾਦਲ ਬਠਿੰਡੇ ਸ਼ਹਿਰੀ ਤੋਂ ਹਰਾਇਆ ਸੀ, ਭੁੱਲ ਗਏ ਹੋਣੇ ਮਲੂਕਾ ਹਰਾਇਆ ਸੀ, ਕਾਂਗੜ ਹਰਾਇਆ ਸੀ, ਭੂੰਦੜ ਹਰਾਇਆ ਸੀ, ਬ੍ਰਹਮਪੁਰਾ ਹਰਾਇਆ ਸੀ, ਭੱਠਲ ਹਰਾਈ ਸੀ। ਜਿੰਨੇ ਮਰਜ਼ੀ ਨਾਂ ਲੈ ਲਓ ਵੱਡਿਆਂ ਦੇ, ਸਾਰੇ ਹਾਰੇ। ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਹੀ ਮਾਰੇ ਗਏ, ਇੱਕੋ ਮਸ਼ੀਨ ਨਾਲ ਹੀ ਮਾਂਜੇ ਗਏ ਉਹ। ਸੋ ਇਸ ਕਰਕੇ ਵੀਰੋ ਇਹ ਲੋਕ ਨੇ ਯਾਰ, ਪਬਲਿਕ ਤੋਂ ਡਰੋ, ਇਹਨਾਂ ਨਾਲ ਖੇਡਦੇ ਨੇ, ਪਬਲਿਕ ਨਾਲ ਖੇਡਦੇ ਨੇ, ਗੋਟੀਆਂ ਖੇਡਦੇ ਨੇ, ਇਹਨੂੰ ਇੱਥੇ ਧਰਦੇ, ਤੂੰ ਇਹਨੂੰ ਐਂ ਕਰਦੀ, ਮੈਂ ਇਹਨੂੰ ਐਂ ਕਰ ਦੂੰ, ਲੋਕਾਂ ਦਾ ਕੀ ਹੈ, ਲੋਕ ਤਾਂ ਕੋਈ ਗੱਲ ਨਹੀਂ, ਐਂ 12 ਬੀਟੀਆਂ ਚੈਸ ਖੇਡਦੇ ਆਪਣੇ ਨਾਲ ਇਹ।
ਸੋ ਮੈਂ ਤੁਹਾਡੇ ਨੂੰ ਇਹ ਗੱਲ ਕਹਿਣ ਆਇਆ, ਮੈਂ ਕੋਈ ਵੋਟਾਂ ਨੂੰ ਕਹਿਣ ਨਹੀਂ ਆਇਆ ਤੁਹਾਨੂੰ। ਹਜੇ ਬਹੁਤ ਟਾਈਮ ਪਿਆ, ਜਦੋਂ ਮਰਜ਼ੀ ਮੂਡ ਬਣਾ ਲਿਓ, ਜਿਹੜੀ ਮਰਜ਼ੀ ਪਾਰਟੀ ਦਾ ਬਣਾ ਲਿਓ, ਕੋਈ ਦਿੱਕਤ ਨਹੀਂ। ਪਰ ਘੱਟੋ ਘੱਟ ਇਹ ਸੋਚ ਲਿਓ ਕਿ ਇਹ ਤੋਂ ਪਹਿਲਾਂ ਹੁੰਦਾ ਕੀ ਰਿਹਾ ਆਪਣੇ ਨਾਲ। ਉਸ ਵੇਲੇ 4, 5, 10, 50 ਦਿਨਾਂ ਦੀ ਗੱਲ ਯਾਦ ਰਹਿ ਜਾਂਦੀ ਹੈ। ਮੈਨੂੰ ਵੀ ਕਹਿੰਦੇ ਰਹੇ ਆ ਅਫਸਰ, ਜਦੋਂ ਆਉਣ ਸਾਰ 300 ਯੂਨਿਟ ਬਿਜਲੀ ਫ੍ਰੀ ਕਰਨ ਲੱਗੇ, ਇੱਕ ਮਹੀਨੇ ਦੀ 300 ਯੂਨਿਟ, 2 ਮਹੀਨੇ ਦਾ ਬਿੱਲ ਆਉਂਦਾ 600 ਯੂਨਿਟ ਫ੍ਰੀ ਸਾਰਿਆਂ ਨੂੰ। ਮੈਂ ਕਿਹਾ ਸਾਰਿਆਂ ਨੂੰ ਕਰੋ। ਫਿਰ ਉਹ ਤੋਂ ਬਾਅਦ ਨੌਕਰੀਆਂ ਦੇਣ ਲੱਗ ਗਏ ਜਦੋਂ ਪਹਿਲੇ ਸਾਲ ਹੀ। ਫਿਰ ਉਸ ਤੋਂ ਬਾਅਦ ਟੋਲ ਪਲਾਜ਼ੇ ਬੰਦ ਕਰਨ ਲੱਗ ਗਏ ਵੀ ਕਿਉਂ ਲੁੱਟੀ ਜਾਂਦੇ ਲੋਕਾਂ ਨੂੰ ਤੁਸੀਂ, ਤੁਹਾਡੀਆਂ ਮਿਆਦਾਂ ਪੂਰੀਆਂ ਹੋ ਗਈਆਂ, ਚਲੋ ਚਲੋ। ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਾਤੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ, ਪ੍ਰਬੰਧ ਕਰਤੇ ਉਹਨਾਂ ਦੇ ਇਲਾਜ ਦੇ। ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ, ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੋਲ੍ਹਣ ਲੱਗ ਗਏ। ਤਾਂ ਅਫਸਰ ਕਹਿਣ ਲੱਗ ਗਏ, ਤੇ ਇਹ ਵੀ ਥੋੜ੍ਹਾ ਜਿਹਾ ਗਲਤਫਹਿਮੀ 'ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ, ਇਹ ਤੋਂ ਕੰਮ ਮੁੱਕ ਜਾਣੇ ਆ, ਇਹ 2-3 ਸਾਲ ਤੋਂ ਬਾਅਦ ਕੰਮ ਮੁੱਕ ਜਾਣੇ ਆ, ਬਸ ਇਹ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ। ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ, ਉਹ ਪੂਰੀਆਂ ਕਰ ਲੂੰਗਾ, ਬਿਨਾਂ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ। ਟੋਲ ਪਲਾਜ਼ੇ ਦੀ ਗਰੰਟੀ ਨਹੀਂ ਦਿੱਤੀ ਸੀ, 19 ਟੋਲ ਪਲਾਜ਼ੇ ਬੰਦ ਕਰਤੇ, ਇੱਕ ਦਿਨ ਦਾ 67 ਲੱਖ ਰੁਪਈਆ ਲੋਕਾਂ ਦਾ ਬਚਦਾ ਇੱਕ ਦਿਨ ਦਾ, ਪੰਜਾਬੀਆਂ ਦਾ। ਟੋਲ ਪਲਾਜ਼ੇ ਲਾਏ ਕਿਹਨੇ ਸੀ? ਇਹਨਾਂ ਦੋਨਾਂ ਨੇ। ਇੱਧਰ ਨੂੰ ਜਾਣਾ ਫੜ ਲਓ ਪੈਸੇ, ਇੱਧਰ ਨੂੰ ਜਾਣਾ ਫੜ ਲਓ ਪੈਸੇ, ਕੋਈ ਪ੍ਰੋਬਲਮ ਨਾ, ਕੋਈ ਮਸ਼ੀਨ ਲਾਉਣੀ ਹੈ, ਨਾ ਪੋਲੂਸ਼ਨ ਸਰਟੀਫਿਕੇਟ ਲੈਣਾ, ਸਿੱਧਾ ਜਿਹਾ ਕੰਮ ਹੈ। ਇੱਧਰੋਂ ਆਏ ਆ ਪੈਸੇ ਦੇ ਦੇ, ਇੱਧਰੋਂ ਆਏ ਆ ਪੈਸੇ ਦੇ ਦੇ। ਸਾਰੇ ਬੰਦ ਕਰਤੇ, 19 ਕਰਤੇ, ਬਾਕੀ 2 3 4 3 ਦੀ ਹਜੇ ਲਿਸਟ ਬਣ ਰਹੀ, ਉਹ ਵੀ ਕਰਾਂਗੇ। ਸੋ ਵੀਰੋ ਇਹ ਹੁਣ ਕਹੀ ਜਾਂਦੇ ਆ, ਕੀ ਕਹਿੰਦੇ ਆ ਉਹ ਬਾਦਲ ਕੇ ਵਾਲਾ, ਉਹ ਕੀ Sukhbir ਬਾਦਲ, ਦੱਸੋ ਯਾਰ ਉਹ ਕਿਹਾ ਕੀ ਕੁਛ ਵੀ ਬੋਲ ਜਾਂਦਾ ਯਾਰ, ਉਹਨੂੰ ਪਤਾ ਹੀ ਨਹੀਂ ਲੱਗਦਾ, ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ।
ਇਹੋ ਜਿਹਿਆਂ ਨੂੰ ਸੰਗਲ ਲੱਗਦੇ ਆ ਪਿੰਡਾਂ 'ਚ ਯਾਰ। ਲੋਕ ਲਾਂਭਾ ਦੇ ਕੇ ਜਾਂਦੇ ਆ, ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ, ਬੁਰਜੀ ਨਾ ਬੰਨ ਲਾ। ਵਾਰਸ ਬਣਾਤੇ ਪੰਜਾਬ ਦੇ। ਪੰਜਾਬੀ ਬੋਲਣੀ ਨਹੀਂ ਆਉਂਦੀ, ਪੰਜਾਬੀ ਟੱਬਰ 'ਚ ਬੋਲਦੇ ਨਹੀਂ ਇਹ। ਮੈਂ ਰਿਹਾ ਹੋਇਆ ਇਹਨਾਂ ਦੇ ਨਾਲ, ਬਾਦਲਾਂ ਕੇ ਟੱਬਰ 'ਚ ਰੱਬ ਨੇ ਮੈਨੂੰ 1.5 ਸਾਲ ਦੀ ਪ੍ਰੈਕਟਿਸ ਕਰਾਈ ਹੋਈ ਹੈ। ਮਨਪ੍ਰੀਤ ਬਾਦਲ ਦੇ ਘਰੇ ਰਿਹਾ, ਅੰਗਰੇਜ਼ੀ ਬੋਲਦੇ ਆ ਆਪਸ ਸਾਰੇ, ਪੰਜਾਬੀ ਨਹੀਂ ਆਉਂਦੀ। ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ, ਫੋਟੋ ਹੀ ਦੇਖਦਾ ਸੀ, ਆ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛਪ ਗਿਆ ਆਪਣੇ ਬਾਰੇ। ਲੈ ਮੈਂ ਜੋ ਮਰਜ਼ੀ ਪੜ੍ਹ ਕੇ ਸੁਣਾਦਾ ਜੀ, ਮੈਂ ਇਹੋ ਜਿਹਾ ਹੁੰਦਾ। ਪੰਜਾਬੀ ਆਉਂਦੇ ਨਹੀਂ, ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆ, ਕਿਉਂਕਿ ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਹੈ। ਉਹ ਕੀ ਕਹਿੰਦਾ ਫਿਰਦਾ, ਜਿੱਧਰ ਜਾਵਾਂ ਮੈਂ ਆਲੇ ਦੁਆਲੇ ਦੇਖਦਾ ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ ਨੇ, ਕਣਕਾਂ ਕਿਵੇਂ ਲਹਿਰਾਉਂਦੀਆਂ ਫਿਰਦੀਆਂ ਬਾਦਲ ਸਾਹਿਬ ਨੇ, ਸੜਕਾਂ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਦੇਖੋ ਬਾਦਲ ਸਾਹਿਬ ਹੀ ਯਾਦ ਆਉਂਦੇ ਆ, ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਵੇਗਾ ਉਦੋਂ ਨੀਂਦ ਆ ਜਾਂਦੀ ਹੈ। ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਬਾਦਲ ਸਾਹਿਬ ਨੇ ਕਰਾਈ ਸੀ, ਉਦੋਂ ਮੁੱਖ ਮੰਤਰੀ ਸੀ ਉਹ, ਤੇ ਆਪ ਹੋਮ ਮਿਨਿਸਟਰ ਸੀ ਇਹ ਉਦੋਂ, ਫਿਰ ਉਹਦੀ ਨਹੀਂ ਜ਼ਿਕਰ ਕਰਦਾ ਕਦੇ। ਬੇਅਦਬੀਆਂ ਕਰਾ ਕੇ ਅਕਾਲ ਤਖਤ ਸਾਹਿਬ ਤੇ ਹਾਂ ਕਰਤੀ ਹਰ ਗੱਲ ਦੀ, ਮੰਨ ਗਿਆ। ਬਾਅਦ 'ਚ ਬਾਹਰ ਆ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ, ਚਲੋ ਛੱਡੋ ਪਰੇ। ਲੈ ਇੱਥੇ ਤੁਹਾਡੇ ਕੋਲੇ ਮੁੱਕਰ ਕੇ ਗਿਆ ਮੈਂ ਅਕਸਰ। ਹੱਦ ਹੈ ਯਾਰ, ਅਕਾਲ ਤਖਤ ਸਾਹਿਬ ਨੂੰ ਐ ਜੇਬ 'ਚ ਪਾਈ ਫਿਰਦੇ ਐ, ਜਥੇਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ। ਤੇ ਉਹ ਹਜੇ ਕਹਿੰਦੇ ਆ ਬਸ akali dal ਖੇਤਰੀ ਪਾਰਟੀ, ਤੁਹਾਡੀ ਆਪਣੀ ਮਾਂ ਪਾਰਟੀ। ਅੱਛਾ ਇੱਕ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਆਪਾਂ ਨੂੰ ਪਬਲਿਕ ਦਾ ਯਾਰ ਕੋਈ ਪੁੱਛਦਾ ਹੀ ਨਹੀਂ ਵੀ ਕੋਈ ਫੈਸਲਾ ਲੈਣ ਵੇਲੇ। ਇੱਕ ਨੇ ਮਹਾਤਮਾ ਗਾਂਧੀ ਨੂੰ ਬਾਪੂ ਬਣਾਤਾ, ਮੈਂ ਬਾਪੂ ਗਾਂਧੀ ਹਾਂ ਜੀ। ਨਹਿਰੂ ਨੂੰ ਚਾਚਾ ਬਣਾਤਾ ਜੀ। ਆਪਾਂ ਨੂੰ ਪੁੱਛਿਆ ਵੀ ਇਹ ਬਾਪੂ ਚਾਚਾ ਹੈਗੇ ਸਾਡੇ? ਕੋਈ ਭਾਈ ਬਣਦਾ ਵੀ ਮੈਂ ਤੁਹਾਡਾ ਭਰਾ ਜਾਂ ਪੁੱਤ ਹਾਂ? ਨਾ। ਇਹ ਕਹੀ ਜਾਂਦਾ ਆਉਂਦਾ ਬਾਪੂ ਬਾਦਲ ਯਾਦ ਹੁਣ, ਲੈ ਦੱਸ ਉਹ ਬਾਪੂ ਬਣਾਤਾ ਹੁਣ ਇੱਥੇ ਪੰਜਾਬ 'ਚ। ਚਲੋ ਉਹ ਹੈ ਨਹੀਂ ਦੁਨੀਆ ਤੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਮੈਂ ਤਾਂ ਬਹੁਤ ਅਰਦਾਸਾਂ ਕੀਤੀਆਂ ਕਿ ਹੋਰ ਲੰਬਾ ਜਿਉਣ ਤਾਂ ਕਿ akali dal ਦਾ ਹੋਰ ਬੁਰਾ ਹਾਲ ਦੇਖ ਕੇ ਜਾਣ। ਚਲੋ ਜਿੰਨਾ ਕੁ ਦੇਖ ਗਏ ਉਨਾ ਹੀ ਬਹੁਤ। ਸੋ ਵੀਰੋ ਇਹ ਹਜੇ ਨਹੀਂ ਰੱਜੇ, ਹਜੇ ਨਹੀਂ ਰੱਜੇ, ਹਜੇ ਕਹਿੰਦੇ ਹੋਰ ਹੋਰ ਲੁੱਟਣਾ ਹੈ। ਆਪ ਨੂੰ ਪਤਾ ਨਹੀਂ ਹੋਣਾ ਸ਼ਾਇਦ ਸਾਡੇ ਕੋਲ ਕਿੰਨੀ ਪ੍ਰਾਪਰਟੀ ਹੈ।
ਕੋਈ ਗੱਲ ਨਹੀਂ, ਮੈਨੂੰ ਤਾਂ ਇਸੇ ਗੱਲ ਤੇ ਸੰਤੁਸ਼ਟੀ ਹੈ ਵੀ ਆਮ ਘਰਾਂ ਦੇ ਮੁੰਡਿਆਂ ਨੇ ਆ ਕੇ, ਆਮ ਘਰਾਂ ਦੀਆਂ ਕੁੜੀਆਂ ਨੇ ਆ ਕੇ ਆਮ ਲੋਕਾਂ ਦੀ ਸਹਾਇਤਾ ਨਾਲ ਆ ਵੱਡਿਆਂ ਵੱਡਿਆਂ ਨੂੰ ਵਕਤ ਪਾ ਰੱਖਿਆ, ਨਹੀਂ ਤਾਂ ਇਹ ਸਮਝਦੇ ਕੱਖ ਨਹੀਂ ਸੀ ਆਪਾਂ ਨੂੰ। ਇਹ ਪਹਿਲਾਂ ਤਾਂ ਨਾਂ ਹੀ ਨਹੀਂ ਲੈਂਦੇ ਸੀ ਮੇਰਾ, ਸਟੇਜ ਤੋਂ ਨਾਂ ਨਹੀਂ ਲੈਂਦੇ ਸੀ ਜਦੋਂ ਨਵੇਂ ਨਵੇਂ ਖੜੇ ਹੋਏ ਆ। ਉਹ ਇੱਕ ਗਾਉਣ ਜਿਹੇ ਵਾਲਾ, ਇੱਕ ਹਸਾਉਣ ਜਿਹੇ ਵਾਲਾ, ਪਤਾ ਨਹੀਂ ਕੌਣ ਹੈ ਜੀ, ਉਹ ਖੜਾ ਹੋਇਆ। ਹੁਣ ਐਨ ਪੂਰਾ ਨਾਂ ਲੈਂਦੇ, ਭਗਵੰਤ ਮਾਨ ਫਲਾਨਾ ਧਮਕਾ, ਹੁਣ ਐ ਪੂਰਾ ਨਾਂ। ਹੁਣ ਮੈਂ ਲੈਣੋਂ ਹਟ ਗਿਆ, ਆ ਜਾਓ ਮੈਂ ਕਿਹਾ ਫਿਰ। ਸੋ ਵੀਰੋ, ਇਹ ਹਿਸਟਰੀ ਜਿਹੜੀ ਹੈ ਉਹ ਕਿਸੇ ਨੂੰ ਮਾਫ ਨਹੀਂ ਕਰਦੀ। ਮਾਫੀ ਜਿਹੜੀ ਹੈ ਨਾ ਉਹ ਗਲਤੀਆਂ ਦੀ ਹੋ ਸਕਦੀ ਹੈ, ਮਾਫੀ ਜਿਹੜੀ ਹੈ ਭੁੱਲਾਂ ਦੀ ਹੋ ਸਕਦੀ ਹੈ, ਪਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ, ਗੁਨਾਹਾਂ ਦੀ ਸਜ਼ਾ ਹੁੰਦੀ ਹੈ। ਲੋਕਾਂ ਦੀ ਕਚਹਿਰੀ ਤਾਂ ਸਜ਼ਾ ਮਿਲ ਚੁੱਕੀ ਹੈ ਜੀ, ਹੈ ਹੀ ਨਹੀਂ ਕੋਈ ਉਹਨਾਂ ਨਾਲ। ਨੱਪ ਕੇ ਰੱਖੇ, ਨੱਪ ਕੇ ਰੱਖਾਂਗੇ, ਬਸ ਤੁਸੀਂ ਰੱਖ ਲਿਓ। ਨਹੀਂ, ਮੇਰੇ ਵੱਲੋਂ ਤਾਂ ਕੋਈ ਘਾਟ ਨਹੀਂ, ਤੁਸੀਂ ਦੱਬੀ ਰੱਖੋ ਬਸ। ਬਸ ਇਹੀ ਖਿਆਲ ਜਿਹਾ ਰੱਖਿਓ ਵੀ ਮਤਲਬ ਪੋਸਟਰ ਜੇ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਧਰ ਦੀ ਕੱਢਣਾ, ਰੈਲੀ ਕਿੱਥੇ ਕਰਾਉਣੀ ਹੈ, ਪੋਲਿੰਗ ਏਜੰਟ ਕੌਣ ਬਣੂਗਾ, ਤੇ ਇਹੋ ਜਿਹਾ ਕੁਛ ਜਿਹੜਾ ਉਹ ਤੁਸੀਂ ਕਰ ਲਿਓ। ਬਾਕੀ ਇਹਨਾਂ ਵਾਲੀ ਤੁਸੀਂ ਆਹ ਫੜਾ ਦਿਓ ਜੀ, ਫੜਾ ਦਿਓ। ਇਹਨਾਂ ਵਾਲੀ ਤੁਸੀਂ ਪਰਵਾਹ ਨਾ ਕਰਿਓ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਦਾ ਮੈਂ ਇਕੱਲੇ ਸਾਂਭ ਲੂੰਗਾ, ਕੋਈ ਐਸੀ ਗੱਲ ਨਹੀਂ। ਬੈਠ ਜਾ, ਬੈਠ ਜਾ, ਕੋਈ ਨਹੀਂ ਪੜ੍ਹ ਲਾਂਗੇ, ਲਿਆ ਦੇ, ਰੱਖ ਲੈ। ਸੋ ਵੀਰੋ, ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਦਾਗੀ ਕੀਤਾ ਹੋਇਆ ਕਿ ਲੁਕੋ ਨਹੀਂ ਸਕਦੇ ਦਾਗ। ਆਪਸ ਚ ਰਲੇ ਮਿਲੇ ਨੇ, ਨਸ਼ੇ ਵੇਚੇ ਨੇ, ਰਿਸ਼ਵਤਾਂ ਖਾਧੀਆਂ ਨੇ, ਪ੍ਰਾਪਰਟੀਆਂ ਬਣਾਈਆਂ ਨੇ, ਲੋਕਾਂ ਦੀਆਂ ਟਰਾਂਸਪੋਰਟਾਂ ਖੋਹ ਕੇ ਆਪਦੀਆਂ ਟਰਾਂਸਪੋਰਟਾਂ ਬਣਾਈਆਂ ਨੇ। ਚੱਲ ਰਹੀ ਹੈ ਜਾਂਚ, ਸਾਰੀ ਚੱਲ ਰਹੀ ਹੈ, ਕਾਗਜ਼ੀ ਕਾਰਵਾਈ ਪੱਕੇ ਪੈਰੀ ਕਰਦੇ ਹਾਂ। ਪਹਿਲਾਂ ਤਾਂ ਇਹ ਰਲ ਮਿਲ ਕੇ ਕਰ ਲੈਂਦੇ ਸੀ ਵੀ 10 ਕੁ ਦਿਨ ਤੂੰ ਜਾਇਆ ਹੀ ਜੇਲ੍ਹ 'ਚ, ਉਹ ਤੋਂ ਬਾਅਦ ਤੂੰ ਜਦੋਂ ਬਾਹਰ ਆਏਂਗਾ ਬਸ ਐਂ ਕਰਦੇ ਹੀ ਆਈਂ, ਬਸ ਤੂੰ ਵੱਡਾ ਬਣ ਜਾਏਗਾ, ਤੈਨੂੰ ਜਿਤਾ ਕੇ ਫਿਰ ਤੂੰ ਸਾਨੂੰ ਨਾ ਕੁਝ ਕਹੀਂ, ਫਿਰ ਆਪਾਂ ਕਰ ਲਾਂਗੇ ਹਿਸਾਬ ਕਿਤਾਬ ਜਿਹਾ। ਅਗਲੀ ਵਾਰ ਤੂੰ ਮੈਨੂੰ ਕਰਦੀ ਨੇੜੇ ਜਿਹੇ ਜਾ ਕੇ ਅੰਦਰ, ਫਿਰ ਮੈਂ ਐਂ ਕਰਦਾ ਆਊਂਗਾ, ਲੋਕ ਕਹਿਣਗੇ ਵੀ ਆਹ ਕਮਾਲ ਹੈ ਵੀ, ਕਮਾਲ ਹੈ ਵੀ ਆਹ ਐਸੇ ਐਸੇ ਗਲਤੀ ਕਰੀ ਗਏ ਨੇ ਕੰਮ।
ਸੋ ਇਸ ਕਰਕੇ ਵੀਰੋ, ਆ ਜਿਹੜੇ ਪ੍ਰੋਜੈਕਟ ਨੇ, ਇਹ ਤਾਂ ਤੁਹਾਡਾ ਹੱਕ ਹੈ। ਇਹ ਮੰਗ ਪੱਤਰ ਨਹੀਂ ਹੋਣਾ ਚਾਹੀਦਾ, ਹੱਕ ਪੱਤਰ ਹੋਣਾ ਚਾਹੀਦਾ ਵੀ ਆ ਸਾਡਾ ਹੱਕ ਬਣਦਾ ਜੀ, ਸੀਵਰੇਜ ਦਾ ਕੰਮ ਸਾਡੇ ਇੰਨੇ ਸਾਲ ਹੋ ਗਏ ਹੋਇਆ ਨਹੀਂ, ਕਰ ਦਿਓ। ਔਰ ਇਹਨੂੰ ਟਾਈਮ ਤੇ, ਨੀਲਕੰਠ ਜੀ, ਟਾਈਮ ਤੇ ਇਹਨੂੰ। ਮੈਂ ਸੀਵਰੇਜ ਦਾ ਕੰਮ ਦੇਖਿਆ ਬਠਿੰਡੇ, ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਸੀਵਰੇਜ ਦਾ ਕੰਮ ਸ਼ੁਰੂ ਹੋਇਆ ਸੀ। ਉਹ ਤੋਂ ਬਾਅਦ ਮੈਂ ਕਈ ਵਾਰੀ ਵੀ ਕਲਾਕਾਰ ਬਣ ਕੇ ਵੀ ਉੱਥੋਂ ਦੀ ਲੰਘਿਆ, ਉਹ ਸੀਵਰੇਜ ਦਾ ਕੰਮ ਚੱਲੀ ਹੋ ਜਾਂਦਾ ਸੀ ਜੀ। ਬੋਰਡ ਜਿਹਾ ਵੀ ਉੱਥੇ ਲਿਖਿਆ ਸੀ, ਹੌਲੀ ਚੱਲੋ, ਅੱਗੇ ਸੀਵਰੇਜ ਦਾ ਕੰਮ ਚੱਲ ਰਿਹਾ ਹੈ। ਬਸ ਇਹ ਨਹੀਂ ਪਤਾ ਵੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਚੱਲ ਰਿਹਾ। ਆਪਾਂ ਲਿਖ ਕੇ ਲਾਉਣਾ ਕਿ ਇਹ ਕੰਮ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਚੱਲੂਗਾ, ਉਨੀ ਤਰੀਕ ਤੋਂ ਪਹਿਲਾਂ ਕੰਮ ਕੰਪਲੀਟ ਹੋਣਾ ਚਾਹੀਦਾ, ਫੇਰ ਉਹ ਕੰਮ ਹੈ, ਨਹੀਂ ਤਾਂ ਕੰਮ ਨਹੀਂ ਹੈਗਾ। ਨਹੀਂ ਤਾਂ ਫਿਰ ਕੰਮ ਕਾਹਦਾ ਜਿਹੜਾ ਚੱਲੀ ਗਿਆ ਚੱਲੀ ਗਿਆ, ਲੰਬਾ ਹੀ ਚੱਲੀ ਗਿਆ। ਉਹਨਾਂ ਨੇ ਫਰਾਂਸ ਤੇ ਇੰਗਲੈਂਡ ਨੇ ਇੱਕ ਸਮਝੌਤਾ ਕੀਤਾ ਕਿ ਲੰਡਨ ਤੋਂ ਪੈਰਿਸ ਸਮੁੰਦਰ ਹੈ, ਸਮੁੰਦਰ ਦੇ ਥੱਲੋਂ ਦੀ ਟ੍ਰੇਨ ਚਲਾਤੀ ਜੀ। ਉਹ ਕਹਿੰਦੇ ਜਿਹੜੇ ਟ੍ਰੇਨ ਦੀ ਉਹ ਇੱਕ ਕਿਊਬ ਦੇ ਵਿੱਚ ਚੱਲਦੀ ਹੈ, ਪਾਈਪ ਦੇ ਵਿੱਚ ਚੱਲਦੀ ਹੈ, ਉਹ ਵੱਡੀ ਪਾਈਪ ਹੈ, ਬਹੁਤ ਵੱਡੀ, ਉਹਦੇ ਵਿੱਚ ਰੇਲਵੇ ਟਰੈਕ ਹੈ। ਉਹ ਕਹਿੰਦੇ ਅੱਧੀ ਅਸੀਂ ਸਾਡੇ ਵਾਲੀ ਹੱਦ ਤੱਕ ਅਸੀਂ ਬਣਾਉਂਦੇ ਆਵਾਂਗੇ, ਇਧਰੋਂ ਤੁਸੀਂ ਬਣਾਉਂਦੇ ਆਇਓ। ਕੰਪਿਊਟਰ ਨਾਲ ਅਟੈਚ ਕਰ ਲਿਆ ਦੋਨੇ, ਐਨ ਆ ਕੇ ਸਮੁੰਦਰ ਦੇ ਵਿਚਾਲੇ ਜਮਾ ਜੋੜਤੀਆਂ, 1 ਸੈਂਟੀਮੀਟਰ ਦਾ ਵੀ ਇੱਧਰ ਉੱਧਰ ਫਰਕ ਨਹੀਂ ਹੋਇਆ, ਵਿਚਾਲੇ ਜੋੜਤੀਆਂ। ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ ਜੀ। ਉਦੋਂ ਇੱਥੇ akali dal ਦੀ ਸਰਕਾਰ ਸੀ ਮੈਨੂੰ ਲੱਗਦਾ। Sukhbir ਬਾਦਲ ਨੂੰ ਇਹੋ ਜਿਹੇ ਆਈਡੀਏ, ਪਾਣੀ ਵਾਲੀਆਂ ਬੱਸਾਂ, ਪਾਣੀ 'ਚ ਟ੍ਰੇਨ ਚਲਾਉਣੀ, ਇਹੋ ਜਿਹੇ ਵਧੀਆ ਲੱਗਦੇ ਉਹਨੂੰ। ਉਹ ਕਹਿੰਦਾ ਵੀ ਆਪਾਂ ਵੀ ਸੀਵਰੇਜ ਪਾਈਏ ਬਠਿੰਡੇ ਦਾ, ਵੀ ਅੱਧਾ ਉਧਰੋਂ ਬਣਾਉਂਦੇ ਆਓ, ਅੱਧਾ ਇੱਧਰੋਂ ਬਣਾਉਂਦੇ ਆਇਓ, ਬੀਬੀ ਵਾਲਾ ਚੌਂਕ ਤੋਂ ਪਰਲੇ ਪਾਸੇ ਕਹਿੰਦਾ ਮਿਲ ਜਾਂਗੇ, ਉੱਥੇ ਕਹਿੰਦਾ ਐਂ ਜੋੜ ਦਾਂਗੇ। ਕਰਤਾ ਕੰਮ, ਟੈਂਡਰ ਲਾਤਾ, ਟੈਂਡਰ ਵਾਲੇ ਤੋਂ ਲੈ ਲਏ ਪਹਿਲਾਂ ਤਾਂ ਪੈਸੇ, ਬਾਅਦ ਚ ਅਫਸਰਾਂ ਅਫਸਰਾਂ ਤੋਂ ਲੈ ਲਏ। ਉਹ ਉਧਰੋਂ ਬਣਾਉਂਦੇ ਆਏ, ਇਹ ਇੱਧਰੋਂ ਬਣਾਉਂਦੇ ਗਏ। ਉਦੋਂ ਹੀ ਪਤਾ ਲੱਗਿਆ ਵੀ ਜਦ ਜਿਹੜੀ ਮੇਲਣ ਦੀ ਤਰੀਕ ਆਈ ਵੀ ਆਪਾਂ ਹੁਣ ਆਪਾਂ ਜੋੜਨਾ, ਉਹ ਦੂਜੀ ਕਲੋਨੀ 'ਚ ਫਿਰਨ, ਉਹ ਇੱਧਰ ਫਿਰਨ। ਫਿਰ ਵਿਚਾਲੇ ਉਹ ਕੂਣੀ ਮੋੜ ਪਾਇਆ, ਹੁਣ ਉਹੀ ਸਾਰਾ ਫੇਰ ਦਾ ਫੇਰ ਭਰ ਜਾਂਦਾ ਉਹ ਕੂਣੀ ਮੋੜ, ਉੱਥੇ ਜਾਮ ਲੱਗ ਜਾਂਦਾ ਐਂ ਹੈ। ਸੋ ਕੋਈ ਕੂਣੀ ਮੋੜ ਨਾ ਪਾਇਓ, ਸਿੱਧਾ ਹੀ ਕਰਿਓ ਕੰਮ। ਹਾਂ, ਕਿਉਂਕਿ ਇਹ ਗੱਲਾਂ ਉਹੀ ਦੱਸ ਸਕਦਾ ਜਿਹਨੇ ਥੱਲੇ ਗੱਲਾਂ ਦੇਖੀਆਂ ਹੋਣ, ਜਿਹਨੇ ਆਪਦੇ ਪਿੰਡੇ ਤੇ ਹੰਢਾਇਆ ਹੋਵੇ, ਇਹ ਉਹੀ ਦੱਸ ਸਕਦਾ ਹੈ। ਉਹਨਾਂ ਨੂੰ ਕੀ ਪਤਾ ਕੂਹਣੀ ਮੋੜਦਾ, ਉਹ ਤਾਂ ਐਂ ਕਹਿਣਗੇ ਸ਼ਾਇਦ ਇਹਨੂੰ ਕਹਿੰਦੇ ਕੂਹਣੀ ਮੋੜਨਾ ਇਹਨੂੰ, ਉਹਨੂੰ ਕੂਹਣੀ ਵੀ ਨਹੀਂ ਪਤਾ ਹੋਣਾ। ਐਲਬੋ ਕਹਿੰਦੇ ਆ ਅੰਗਰੇਜ਼ੀ 'ਚ ਐਲਬੋ, ਉਹਨਾਂ ਨੂੰ ਨਹੀਂ ਪਤਾ ਜੀ। ਉਹ ਤਾਂ ਕਹਿੰਦਾ ਦੇਖੋ, ਕਹਿੰਦਾ ਰਾਤ ਮੈਨੂੰ 2:30 ਵਜੇ ਦੀ ਸੋਚ ਲੱਗੀ ਪਈ। ਉਹ ਮੈਂ ਕਿਹਾ 2:30 ਨਹੀਂ ਹੁੰਦੇ, 2:30 ਹੁੰਦੇ ਨੇ ਯਾਰ। ਉਹਨਾਂ ਦਾ ਆਹ ਹਾਲ ਹੈ ਜੀ ਪੰਜਾਬੀ ਦਾ। ਫਿਰ ਬਣਾ ਲਓ ਆਪਾਂ ਪੰਜਾਬ ਦੇ ਵਾਰਸ ਉਹਨਾਂ ਨੂੰ। ਸੋ ਮੈਂ ਤਾਂ ਕਰਕੇ ਤੁਹਾਡੇ ਕੋਲੇ ਆਇਆ ਕਿ ਮੈਨੂੰ ਸਿਰਫ ਇਸ ਗੱਲ ਦਾ ਦੁੱਖ ਹੈ ਕਿ ਕੰਮ ਤਾਂ ਹੋਈ ਜਾਂਦੇ ਨੇ ਪਰ ਕੰਮ ਲੇਟ ਹੋ ਗਏ। ਚਲੋ ਕੋਈ ਨਹੀਂ, ਦੇਰ ਆਏ ਦਰੁਸਤ ਆਏ, ਗੱਡੀ ਲੀਹ ਤੇ ਚੜ੍ਹੀ ਜਾਂਦੀ ਹੈ ਪੰਜਾਬ ਦੀ। 70 ਸਾਲ ਪੁਰਾਣਾ ਤਾਣਾ ਉਲਝਿਆ ਹੋਇਆ, ਹੌਲੀ ਹੌਲੀ ਕਰੀ ਜਾਂਦੇ ਹਾਂ ਠੀਕ। ਨੀਅਤ 'ਚ ਖੋਟ ਨਹੀਂ ਹੈਗਾ। 1 ਰੁਪਈਏ ਦਾ ਕੋਈ ਇਲਜ਼ਾਮ ਲਾ ਦੇਣ, 4 ਸਾਲ ਹੋ ਗਏ। ਨਹੀਂ ਤਾਂ ਇਹਨਾਂ ਤਾਂ ਟੈਚੀਆਂ ਦੇ, ਇਹਨਾਂ ਦੇ ਵਿਰੋਧੀ ਧਿਰ 'ਚ ਹੁੰਦੇ ਹੋਏ ਵੀ ਇਲਜ਼ਾਮ ਲੱਗੀ ਜਾਂਦੇ ਆ। ਉਦੋਂ ਵੀ ਇਹ ਪੁਰਾਣੇ ਪੈਸੇ ਲਈ ਜਾਂਦੇ ਵੀ ਤੇਰਾ ਉਦੋਂ ਕੰਮ ਕੀਤਾ ਸੀ, ਹੁਣ ਪੈਸੇ ਦੇ ਕੇ ਜਾ। ਉਧਾਰ ਕਰ ਲੈਂਦੇ ਆ ਰਿਸ਼ਵਤ ਵੀ ਇਹ। ਕਿਸੇ ਅਸੀਂ ਅਫਸਰ ਨੂੰ ਨਹੀਂ ਕਹਿੰਦੇ ਵੀ ਤੈਨੂੰ ਇੱਥੇ ਲੱਗਣ ਦੇ ਇੰਨੇ ਪੈਸੇ ਦੇਣੇ ਪੈਣਗੇ, ਫਿਰ ਉਹ ਇਕੱਠੇ ਕਰਨ ਲੱਗ ਜਾਂਦਾ ਮੂਹਰੋਂ ਮਹੀਨਿਆਂ ਦੇ। ਸਾਡਾ ਕੋਈ ਆਪਦਾ ਬੰਦਾ ਹੋਵੇ, ਸਾਨੂੰ ਪਤਾ ਲੱਗ ਜੇ, ਸਬੂਤ ਆ ਜਾਣ, ਅਸੀਂ ਕਹਿੰਦੇ ਚੱਲ ਵੀ ਇਹ ਕੰਮ ਥੋੜ੍ਹੀ ਆਏ ਸੀ ਆਪਾਂ, ਫਿਰ ਆਹ ਕੰਮ ਕਰਨ ਥੋੜ੍ਹੀ ਆਏ ਸੀ। ਆਲੋਚਨਾ ਕੋਈ ਗੱਲ ਨਹੀਂ, ਉਹ ਤਾਂ ਹੁਣ ਇਹ ਕਰਨਗੇ ਹੀ ਕਰਨਗੇ, ਕਿਉਂਕਿ ਇਹਨਾਂ ਦੀਆਂ ਕੁਰਸੀਆਂ ਖੁੱਸ ਗਈਆਂ। ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਇਹ ਜਰ ਨਹੀਂ ਸਕਦੇ। ਆਪ ਇਹ ਵੱਡੇ ਵੱਡੇ ਧਨਾਢ ਨੇ, ਸਮਗਲਰ ਇਹਨਾਂ ਦੀ ਹਿਸਟਰੀ ਹੈ। ਕੋਈ ਕਿਸੇ ਦਾ ਬਾਪ ਸੋਨੇ ਦੇ ਬਿਸਕੁਟ ਲਿਆਉਂਦਾ ਰਿਹਾ, ਕਿਸੇ ਦਾ ਬਾਪੂ ਚਿੱਟਾ ਢੋਂਦਾ ਰਿਹਾ, ਕਿਸੇ ਦਾ ਕੋਈ ਕੁਛ ਕਰਦਾ ਰਿਹਾ, ਕੋਈ ਘੋੜਿਆਂ ਦੇ ਵਪਾਰਾਂ ਚੋਂ ਖਾਂਦਾ ਰਿਹਾ, ਕੋਈ ਕਿਤੋਂ ਖਾਂਦਾ ਰਿਹਾ। ਸਾਰਿਆਂ ਦੀ ਹਿਸਟਰੀ ਹੈ। ਇਹ ਤਾਂ ਕਹਿੰਦੇ ਵੀ ਐਂ ਹੈ। ਪਰ ਇੱਕ ਗੱਲ ਹੈ, ਆਪਣੇ ਗਰੀਬ ਦਾ ਜਵਾਕ ਪੜ੍ਹ ਜੂਗਾ ਤਾਂ ਅਫਸਰ ਬਣ ਜੂਗਾ, ਅਫਸਰ ਵੀ ਟੌਪ ਦਾ ਬਣੂਗਾ ਤੇ ਉਹ ਤੁਹਾਡੀ ਗਰੀਬੀ ਚੱਕੂਗਾ, ਉਹ ਤੁਹਾਡੇ ਪਿੰਡ ਦਾ ਨਾਂ, ਉਹ ਤੁਹਾਡੇ ਦੇਸ਼ ਦਾ ਨਾਂ ਉੱਚਾ ਕਰੂਗਾ। ਇਹਨਾਂ ਵਾਲੇ ਤਾਂ ਜਮਾ ਨਖੱਟੂ ਨੇ, ਕੁਛ ਨਹੀਂ, ਕੁਛ ਨਹੀਂ ਪੜ੍ਹੇ। ਜਿਹੜੇ ਭਾਜੀ ਮੈਨੂੰ ਦੱਸੋ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮਦੇ ਨੇ, ਗਨਮੈਨਾਂ ਨਾਲ ਸਕੂਲ ਜਾਂਦੇ ਆ, ਫਿਰ ਪਹਿਲੀ, ਦੂਜੀ, ਤੀਜੀ, ਚੌਥੀ, ਖੈਰ ਆਪਣਾ ਪਹਿਲੀ ਦੂਜੀ ਕਰਦੇ ਆ ਉਹ, ਇਹ ਪਹਿਲਾਂ LKG UKG ਕਰਦੇ ਆ, ਫਿਰ ਉਸ ਤੋਂ ਬਾਅਦ ਫਿਰ ਆਪਣੇ ਤਾਂ ਪਹਿਲੀ ਕੱਚੀ, ਬਾਅਦ 'ਚ ਸਾਰੀਆਂ ਪੱਕੀਆਂ। ਆਪਣੇ ਤਾਂ ਹੋਰ ਪੜ੍ਹਾਈ, ਆਪਾਂ ਨੂੰ ਤਾਂ ਕਿਤਾਬਾਂ ਹੀ ਨਹੀਂ ਦਿੱਤੀਆਂ ਸੀ ਉਹ ਜਿਹੜੀਆਂ ਨਾਲ ਅਫਸਰ ਬਣਦੇ ਆ। ਆਪਾਂ ਨੂੰ ਕਿਤਾਬਾਂ ਨਹੀਂ ਮਿਲੀਆਂ, ਉਹ ਹੁਣ ਕਿਤਾਬਾਂ ਦਿੱਤੀਆਂ ਨੇ। ਗਰਮੀਆਂ ਵਾਲੀਆਂ ਵਰਦੀਆਂ ਸਰਦੀਆਂ 'ਚ ਮਿਲਦੀਆਂ ਸੀ, ਸਰਦੀਆਂ ਵਾਲੀਆਂ ਗਰਮੀਆਂ 'ਚ ਮਿਲਦੀਆਂ ਸੀ।
ਹੁਣ ਸਾਡੇ ਬੱਚੇ ਸਕੂਲਾਂ ਦੇ ਵਿੱਚੋਂ ਪੜ੍ਹਾਈਆਂ ਕਰਕੇ JEE advance, JEE main, NET, ਫੌਜ ਦੇ ਵੱਡੇ ਵੱਡੇ ਐਗਜ਼ਾਮ ਪਾਸ ਕਰਕੇ ਸਾਡੇ ਸਰਕਾਰੀ ਸਕੂਲਾਂ ਦੇ ਜਵਾਕ ਟੌਪ ਕਰ ਰਹੇ ਨੇ। ਹੁਣ ਸਾਡਾ ਅਸੀਂ ਕੰਪੀਟੀਸ਼ਨ ਚ ਆਏ ਹਾਂ, 98.9, 99.4, 99.5, 99.6, ਹੁਣ ਸਾਡੇ ਬੱਚਿਆਂ ਦੇ ਇੰਨੇ ਇੰਨੇ ਨੰਬਰ ਆਉਂਦੇ ਆ। ਇਹ ਜਾਣ ਕੇ ਸਾਨੂੰ ਅਨਪੜ੍ਹ ਰੱਖਦੇ ਸੀ, ਕਹਿੰਦੇ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ। ਜਵਾਕ ਦਾ ਪਤਾ ਕਿਵੇਂ ਲੱਗੂਗਾ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਕਿਹੜੇ 'ਚ ਹੁਸ਼ਿਆਰ ਹੈ? ਜਿਹੜੇ 'ਚੋਂ ਕਮਜ਼ੋਰ ਹੈ ਉਹ ਤੇ ਥੋੜਾ ਜ਼ੋਰ ਦੇ ਦਾਂਗੇ, ਘੰਟਾ ਵੱਧ ਪੜ੍ਹਾ ਲਿਆ ਕਰਾਂਗੇ ਉਹਨੂੰ ਉਹ ਸਬਜੈਕਟ। ਨਾ ਪਤਾ ਹੀ ਨਹੀਂ ਲੱਗਣ ਦੇਣਾ। ਨੌਵੀਂ ਤੱਕ ਕਹਿੰਦੇ ਜਵਾਕ ਬਸ ਪਾਸ ਕਰੀ ਚਲੋ। ਨੌਵੀਂ ਤੱਕ ਪਾਸ ਕਰੀ ਗਏ, 10ਵੀਂ ਜਾ ਕੇ 70%, 60%, 70%, 80% ਜਾਂ ਫੇਲ ਹੋ ਗਏ ਜਾਂ ਨੰਬਰ ਹੀ ਇੰਨੇ ਘੱਟ ਆਏ ਵੀ ਫੇਲ ਵਰਗੇ ਹੋ ਗਏ। ਆਜੋ ਕਹਿੰਦੇ ਹੁਣ ਆਟਾ ਦਾਲ ਸਕੀਮ ਚ ਆ ਗਏ ਤੁਸੀਂ, ਬਸ ਆਜੋ, ਬਸ ਲਾ ਲੈ ਨਾਲ ਬਸ। ਉਹ ਜਿਹੜੇ Sukhbir ਦੇ ਮਗਰ ਖੜੇ ਹੁੰਦੇ ਨਾ ਬੋਲੇ ਵਾਲੇ, ਉਹ ਸਾਰੇ ਉਹੀ ਨੇ। ਨੌਵੀਂ ਦਸਵੀਂ ਚ, ਨੌਵੀਂ ਤੱਕ ਉਹਨੂੰ ਫੇਲ ਨਹੀਂ ਕੀਤਾ, 10ਵੀਂ ਤੋਂ ਬਾਅਦ ਉਹਨੂੰ Sukhbir ਬਾਦਲ ਨੇ ਆਪਦੇ ਨਾਲ ਲੈ ਰੱਖੇ ਨੇ। ਉਹ ਇਹੋ ਜਿਹੀ ਕਰੀ ਜੋ ਬਸ ਉਹਨਾਂ ਨੇ ਇਹੀ ਦੇਖਣਾ ਹੁੰਦਾ ਵੀ ਸਾਹ ਕਿੱਥੇ ਚ ਲੈਂਦਾ, ਜਿੱਥੇ ਜੇ ਸਾਹ ਲੈਂਦਾ ਉੱਥੇ ਜੈਕਾਰਾ ਛੱਡਣਾ, ਬਸ ਆਪਣਾ ਕੰਮ ਹੋ ਗਿਆ ਬਸ। ਨਾਲੇ ਟੀਵੀ ਤੇ ਆਵਾਂਗੇ, ਨਾਲੇ ਆਪਾਂ ਪ੍ਰਧਾਨ ਜੀ ਦੇ ਨਜ਼ਰਾਂ 'ਚ ਖੁਸ਼, ਟਿਕਟ ਟੁਕਟ ਦਾ ਵੀ ਪ੍ਰਬੰਧ ਹੋ ਸਕਦਾ ਉਸ ਨਾਲ, ਚੇਅਰਮੈਨ ਨਹੀਂ ਜਾਂ ਕੁਝ ਹੋਰ। ਐਂ ਕਰਦੇ ਰਹੇ ਯਾਰ ਆਪਣੇ ਨਾਲ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਵੋਟਾਂ ਵੇਲੇ ਪੈਸੇ ਬਹੁਤ ਵੰਡਦੇ ਆ ਇਹ, ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਪੰਜਾਬੀ ਉਹ ਗੱਲ ਯਾਦ ਰੱਖਿਓ, ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਤੁਹਾਨੂੰ 5 ਸਾਲ ਵੇਚੂਗਾ।